ਸਟੈਂਡ ਸਾਰੇ ਪਜਾਰ ਦੀ ਸਿਸਟਮ ਹੈ ਨਾ ਇਦਾਂ ਦਾ ਉਹ ਆਪਣੇ ਵੱਸ ਚ ਹੀ ਆ ਇਧਰ ਇਧਰ ਨਹੀਂ ਸਾਈਡ ਹੀ ਆਇਆ ਥੱਲੇ ਹੋ ਕੇ ਕੱਢ ਦਿਓ ਸਾਰੇ ਜਿਹੜੇ ਸਹੀ ਆ ਆਪਾਂ ਜਾਣਾ ਮੜਾ ਡਿਪਟੀ ਨੂੰ ਮਿਲ ਕੇ ਫਿਰ ਵਾਪਸ ਚਲੇ ਜਾਵਾਂਗੇ ਭਾਈ মিডিਆ ਦੇ ਵਿੱਚੋਂ ਕਿਸੇ ਦਾ ਕੋਈ ਸਵਾਲ ਸੂਲ ਹੈਗਾ ਤਾਂ ਕਰ ਲਓ ਫਿਰ ਅਸੀਂ ਜਾਣਾ ਹੈ ਨਾ ਆ ਲਓ ਜੀ ਲਓ ਲਓ ਆ ਦੇਖਿਆ ਤੁਹਾਡਾ ਕਿੱਥੇ ਆ ਤੁਸੀ ਆਜੋ ਭਾਈ ਕਰੋ ਸਵਾਲ ਤੁਸੀਂ ਉੱਥੇ ਆਂਦੇ ਸੀ ਬਾਈਟ ਲਈ ਭਾਈ ਇੱਧਰ ਆ ਜੇ ਹਾਂ ਜੀ ਅਮਰਪਾਲ ਜੀ ਅੱਜ ਤੁਸੀਂ ਡਾਕਟਰ ਜੀ ਦੇ ਸਾਹਮਣੇ ਜਨਾਬ ਜੀ ਕੱਟ ਕੀਤਾ ਹਾਂ ਜੀ ਇਹ ਕਿਸ ਵਿਸ਼ੇ ਤੇ ਸੀਗਾ ਇਹ ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਦਾ ਮੁਖੀ ਸੀਗਾ ਉੱਥੇ ਤੇ ਉਸ ਵਿਸ਼ੇ ਤੇ ਸੀਗਾ ਵੀ ਉਹ ਉੱਥੇ ਜਿਹੜੀਆਂ ਹੈਗੀਆਂ ਗਰੀਬ ਘਰਾਂ ਦੀਆਂ ਬੱਚੀਆਂ ਸੀਗੀਆਂ ਉਹਨਾਂ ਦਾ ਸਕੂਲ ਵਿੱਚ ਛੋਚਨ ਕਰਕੇ ਉਹਨੂੰ ਬਲੈਕਮੇਲ ਕਰਕੇ ਰੱਖਦਾ ਸੀ ਵੀ ਤਾਂ ਜੋ ਪੁਲਿਸ ਕੋਲੇ ਨਾ ਜਾਣ ਹਾਂਜੀ ਤੇ ਉਸ ਜਦ ਸਾਨੂੰ ਪਤਾ ਲੱਗਾ ਅਸੀਂ ਪਰ ਉਹਨੂੰ ਫੜਿਆ ਸੀ ਤੇ ਪੁਲਿਸ ਨੂੰ ਦਿੱਤਾ ਸੀ ਤੇ ਉਸ ਸਬੰਧ ਵਿੱਚ ਪੁਲਿਸ ਨੇ ਪਰਚਾ ਦਿੱਤਾ ਹੋਇਆ ਜੀ ਉੱਤੇ ਅਸਲ ਦੇ ਵਿੱਚ ਪਰਚਾ ਇੱਕ ਬੀਬੀ ਦੇ ਬਿਆਨ ਤੇ ਹੋਇਆ ਸੀ ਜਿਹਨੂੰ ਵਿਆਹ ਦਾ ਲਾਰਾ ਲਾਇਆ ਸੀ ਠੀਕ ਹੈ ਜੀ ਜਿਹੜੀਆਂ ਦੂਜੀਆਂ ਬੱਚੀਆਂ ਦੇ ਨਾਲ ਧੱਕਾ ਹੋਇਆ ਉਹਨਾਂ ਦੀ ਗੱਲ ਅਸੀਂ ਪੁਲਿਸ ਕੋਲੇ ਰੱਖੀ ਆ ਵੀ ਕੁਝ ਪਰਿਵਾਰ ਸਾਹਮਣੇ ਨਹੀਂ ਆਉਣਾ ਚਾਹੁੰਦੇ ਪਰ ਇਹਦੇ ਤੇ ਬੇਇੱਜ਼ਤੀ ਦਾ ਪਰਚਾ ਵੀ ਕਰੋ ਇੱਕ ਇਹਦੇ ਨਾਲ ਕੁੜੀ ਰਲਈ ਹੋਈ ਹੈ ਜੀ ਬਾਬਾ ਜੀ ਤੁਸੀਂ ਬੇਇੱਜ਼ਤੀ ਦੀ ਗੱਲ ਕਰਦੇ ਹੋ ਜਿਹੜੀ ਲੇਡੀ ਢਾਈ ਸਾਹ ਉੱਥੇ ਜਾਂਦੀ ਰਹੀ ਹੈ ਤੇ ਉਹ ਵੀ ਤਾਂ ਬੇਇੱਜ਼ਤੀ ਦੇ ਹੱਕ ਦੇ ਵਿੱਚ ਕੀਤੀ ਉਹਨਾਂ ਨੇ ਵੀ ਦੇਖੋ ਦੋ ਦੋ ਲੜਕੀਆਂ ਹੱਥਾਂ ਚ ਇੱਕ ਲੜਕੀ ਨੇ ਕਿਹਾ ਤੱਕੇ ਨਾਲ ਬਲੈਕਮੇਲ ਕਰਕੇ ਸਾਧਦਾ ਰਿਆ ਜਿਹਨੂੰ ਬਲੈਕਮੇਲ ਕਰਾਂਗੇ ਉਹਨੂੰ ਜਿੱਥੇ ਮਰਜੀ ਲੈ ਜਾਓ ਉਹਨੇ ਆਪਣੇ ਹੱਕ 'ਚ ਬਿਆਨ ਦਿੱਤੇ ਦੂਜੀ ਕੁੜੀ ਕਹਿੰਦੀ ਵੀ ਮੈਂ ਆਪਦੀ ਮਰਜ਼ੀ ਨਾਲ ਗਈਆਂ ਫਿਰ ਮਤਲਬ ਇਹਦੇ 'ਚ ਬੇਅਦਬੀ ਦੇ ਵਿੱਚ ਦੂਜੀ ਕੁੜੀ ਦਾ ਹੱਥ ਆ ਹਮਿਤਪਾਲ ਜੀ ਤੁਹਾਡੇ ਤੇ ਵੀ ਇਲਜ਼ਾਮ ਲੱਗੇਗੇ ਤੁਸੀਂ ਡੀਵੀਆਰ ਵਗੈਰਾ ਲੈ ਕੇ ਤੱਕਾ ਕੀਤਾ ਬਾਬੇ ਦੀ ਕੁੱਟਮਾਰ ਕੀਤੀ ਵੀ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਵੀ ਪੁਲਿਸ ਦਾ ਕੰਮ ਕਰਨ ਦਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਅਧਿਕਾਰ ਦਿੱਤਾ ਤੇ ਕੁੱਟਮਾਰ ਕੀਤੀ ਹੈ ਠੀਕ ਹੈ ਪੜਸੋਨਾਂ ਤੇ ਪੰਜ ਪਰਚੇ ਬਲਾਤਕਾਰ ਦੇ ਕਰੇ ਤੇ ਡੀਵੀਆਰ ਲੈ ਲੈਂਦੇ ਹੁਣ ਤਾਂ ਹੀ ਨਹਿਰ 'ਚ ਸਿੱੜਤਾ ਵੀਡੀਓ ਕੱਟਿਆ ਕਾਰ ਕਮੇਟੀ ਵੀ ਸ਼੍ਰੋਮਣੀ ਕਮੇਟੀ ਦਾ ਮੁਰਦਾਬਾਦ ਕਰ ਰਹੀ ਸੀ ਇਹ ਸ਼੍ਰੋਮਣੀ ਕਮੇਟੀ ਨੇ ਉਹਨੂੰ ਪਹਿਲਾਂ ਮਾਫੀਨਾਮਾ ਦਿੱਤਾ ਸੀ ਪਰਕਰਮਾ ਕਰਵਾਈ ਸੀ ਗੁਰੂ ਗ੍ਰੰਥ ਸਾਹਿਬ ਥੜੇ ਦੀਜੀ ਤੁਨੇ ਇਸ ਬਾਰੇ ਜਾਣੂ ਹੈਗੇ ਹੋ ਜੀ ਤੁਸੀਂ ਹੈਗੇ ਆ ਸਾਡੇ ਕੋਲ ਲੈਟਰ ਆਈ ਸੀ ਉਹਦੇ ਬਾਰੇ ਅਸੀਂ ਐਸਜੀਪੀਸੀ ਨੂੰ ਲੈਟਰ ਲਿਖਿਆ ਵਾ ਜੋ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਮਾਫੀ ਦਿੱਤੀ ਸੀ ਉਹਨਾਂ ਨਾਲ ਗੱਲਬਾਤ ਕਰਾਂਗੇ ਅਕਸਰ ਜੇ ਕੋਈ ਗੱਲਬਾਤ ਕਿਸੇ ਦੇ ਸਾਹਮਣੇ ਆਈ ਉਹਨਾਂ ਨਾਲ ਪਹਿਲਾਂ ਬਹਿ ਕੇ ਕਰਨੀ ਚਾਹੀਦੀ ਹੈ ਨਾ ਹੁਣ ਇਕੱਠ ਇੱਥੇ ਹੈਗਾ ਇੱਕ ਸਾਥ ਦੇ ਖਿਲਾਫ ਆਪਾਂ ਉਸ ਬੰਦੇ ਦੇ ਕਮੇਟੀ ਦੇ ਉਲਟ ਨਾਰੇ ਲਾਵਾਂਗੇ ਚਾਹੀਦੇ ਤਾਂ ਹੈ ਪਰ ਸਮਾਂ ਨਹੀਂ ਹੈ ਹਜੇ ਉਹਨਾਂ ਦੇ ਉਲਟ ਆਪਾਂ ਵੱਖਰਾ ਸਮਾਗਮ ਰੱਖਣਾ ਜੀ ਹੁਣ ਅੱਗ ਥੋੜੀ ਅਗਲੀ ਪਲੈਨਿੰਗ ਕੀ ਹੋਊਗੀ ਇਹਦੇ ਵੀ ਕੋਈ ਉਲਵਾ ਪ੍ਰੋਗਰਾਮ ਪ੍ਰੋਗਰਾਮ ਹੈ ਇਕਤਾ ਸਿੱਖਾਂ ਦੇ ਵਿੱਚ ਇਕਤਾ ਦੀ ਗੱਲ ਆ ਹੁਣ ਇੱਥੇ ਆਪਾਂ ਇਸ ਵਿਰੋਧ ਆਏ ਆਂ ਐਨੇ ਕਾਏ ਆ ਨਾ ਐਨੇ ਕਿ ਹਰਥਾਂ ਸਾਡੀ ਆਵਾਜ਼ ਵਿੱਚ ਇਕੱਠਿਆ ਹੋ ਜਾਣਗੇ ਆਪਾਂ ਡੇਰਾਬਾਦ ਦਾ ਜੜ ਪਟਦੇ ਆਂ ਬੋਲੋ ਜੈ ਹਿੰਦ ਜੈ ਹਿੰਦ ਆ ਦੇਖੋ ਨੇੜੇ ਕਿਨਾਰੇ 'ਤੇ ਸਾਡਾ ਆਪਾ ਫੜਿਆ ਬਲੋ ਇਹ ਬਹੁਤ ਵਧੀਆ ਕੰਮ ਹੋਇਆ ਪਿੰਡ ਵਾਲੇ ਵੀ ਇੱਧਰ ਹੀ ਨਹਿਰ ਦੇ ਦੇਖੋ ਕੁਝ ਕਿੱਥੇ ਉਹ ਵਾਗੇ ਬਾਣੇ ਤੱਕ ਜਿੱਥੇ ਵੀ ਨਹਿਰ ਜਾਂਦੀ ਆ ਨੇ ਨਵੇਂ ਡੇਰੇ ਖੁੱਲਿਆ ਥਾਂ ਨਹੀਂ ਡੇਰੇ ਦੇ ਖਿਲਾਫ ਨਹੀਂ ਹੈ ਆਪਾਂ ਜੁਰਮ ਦੇ ਖਿਲਾਫ ਆ ਤੁਸੀਂ ਜੁਰਮ ਨਹੀਂ ਬੋਲਦੇ ਵੀ ਇੱਕ ਵਾਰ ਦੇਖੋ ਜੁਰਮ ਤਾਂ ਗੁਰੂ ਘਰਾਂ 'ਚ ਵੀ ਹੋ ਰਹੇ ਆ ਮਸਜਿਦਾਂ ਮੰਦਰਾਂ 'ਚ ਵੀ ਬਲਾਤਕਾਰ ਹੋ ਰਹੇ ਆ ਬਿਲਕੁਲ ਬੰਦਾ ਹੀ ਤੇ ਕਸੂਰ ਹੁੰਦਾ ਉਹ ਚਾਹੇ ਡੇਰੇ 'ਚ ਬੈਠਾ ਮਸਜਿਦ ਦੇ ਗੁਰੂ ਘਰੇ ਬੈਠਾ ਉਹਨੂੰ ਫੜਨ ਦੀ ਕੋਸ਼ਿਸ਼ ਕਰਨੀ ਆ ਜੇ ਕਹਿੰਦੇ ਵੀ ਡੇਰੇ ਖੁੱਲਿਆ ਉਹਨਾਂ ਤੇ ਆਪਾਂ ਧਾਵਾ ਬੋਲਦਗੇ ਨਹੀਂ ਹੋਣਾ ਜਿਹੜੀ ਮਰਜ਼ਾਦਾ ਜਿਹੜੀ ਮਰਜ਼ਾਦਾ ਹੈ ਹੀ ਨਹੀਂ ਕੋਈ ਇੱਦਾਂ ਹੀ ਸਾਰੇ ਥਾਵਾਂ ਤੇ ਉਹ ਹੀ ਜੇਵੇਂ ਪਰਿਵਾਰ ਤੇ ਆ ਬੱਚਿਆਂ ਦੇ ਸੁਭਾਅ ਵੱਖਰੇ ਹੁੰਦੇ ਓਵੇਂ ਡੇਰਿਆਂ ਦੀ ਪਰੰਪਰਾ ਸਾਰਿਆਂ ਦੀ ਵੱਖੋ ਵੱਖਰੀ ਹੁੰਦੀ ਆ ਉਹ ਆਪਦੇ ਹਿਸਾਬ ਨਾਲ ਚੱਲਦੇ ਜਦੋਂ ਕੋਈ ਗਲਤੀ ਕਰੂਗਾ ਆਪਾਂ ਐਕਸ ਲੈ ਲੈ ਇਸ ਤੋਂ ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ ਹਾਂਜੀ ਤੇ ਉਹ ਜਿਹੜਾ ਬੀਬੀ ਤੇ ਪਰਚਾ ਨਹੀਂ ਕਰਦੇ ਸੀ ਉਹਨਾਂ ਨੇ ਕਿਹਾ ਕੱਲ ਤੱਕ ਕਰਾਂਗੇ ਠੀਕ ਆ ਜੀ ਉਹ ਜੇ ਕਰਨਗੇ ਠੀਕ ਆ ਉਸ ਤੋਂ ਬਾਅਦ ਨਹੀਂ ਆਪਣੀਆਂ ਰਣਨੀਤੀਆਂ ਬਥੇਰਾਂਗੇ ਕੋਲ ਸਭ ਅਧਿਕਾਰ ਤੋਂ ਮਿਲ ਕੇਗੇ ਵਿਸ਼ਵਾਸ ਦਵਾਇਆ ਉਹਨਾਂ ਨੇ ਜਿਵੇਂ ਉਹਨੇ ਆ ਹਾਂਜੀ ਹੈਗੀ ਜੀ ਕੋਲ ਅਧਿਕਾਰ ਹੀ ਮਿਲ ਗਿਆ ਕਿ ਵਿਸ਼ਵਾਸ ਦਵਾਇਆ ਇਹਨਾਂ ਨੇ ਉਹ ਕਹਿੰਦੇ ਠੀਕ ਆ ਜਿਹੜੀਆਂ ਤੁਸੀਂ ਪੈਨ ਡਰਾਈਵ ਚ ਵੀਡੀਓ ਦਿੱਤੀਆਂ ਉਸ ਆਧਾਰ ਤੇ ਕਾਰਵਾਈ ਬਣਦੀ ਆ ਤੇ ਜਿਹਦੇ ਤੇ ਬਣਦੀ ਆ ਜੀ ਕਰਾਂਗੇ ਉਹ ਕਹਿੰਦੇ ਵੀ ਅਸੀਂ ਅਸੀਂ ਕੱਲ ਤੱਕ ਕਰਦੇ ਆਂਗੇ ਠੀਕ ਹੈ ਕਹਿੰਦਾ ਵੀ ਪਰਸੋਂ ਤੱਕ ਕੋਈ ਨਾ ਤੁਸੀਂ ਇੱਕ ਦਿਨ ਹੋਰ ਲੈ ਲਓ ਬਾਬਾ ਜੀ ਇਹ ਜਿਹੜੇ ਜਿਹੜੇ ਇਸ ਤਰ੍ਹਾਂ ਦੇ ਸੋਸ਼ਲ ਕੁੜੀਆਂ ਨਾਲ ਪਹਿਲੇ ਇੱਥੇ ਤੇ ਕੋਈ ਕਾਰਵਾਈ ਹੋ ਗਈ ਇਸ ਤਰ੍ਹਾਂ ਦੀ ਹੋਰ ਵੀ ਬਹੁਤ ਸੋਸ਼ਲ ਹੋ ਰਹੀ ਨੇ ਉਹਨਾਂ ਤੇ ਕਾਰਵਾਈ ਕੋਈ ਪਰੂਖ ਦਾ ਜੇ ਤਾਂ ਪਰੂਖ ਲਿਆਵਾਂਗੇ ਆਪਾਂ ਕਾਰਵਾਈ ਕਰ ਦਾਂਗੇ ਭਾਵੇਂ ਕੋਈ ਹੋਵੇ ਅੱਜ ਇਹ ਸਵਾਲ ਮੇਰਾ ਵੀ ਟੀ ਟਾਰਗੇਟ ਹੈਗਾ ਵੀ ਆਪਾਂ ਨੂੰ ਚੇਤਾਵਨੀ ਦੇ ਦਈਏ ਟਾਰਗੇਟ ਤਾਂ ਬਹੁਤ ਵੱਡੇ ਆ ਨਾ ਮੁੜ ਕੇ ਇੱਥੇ ਤੇਰੇ ਤੇ ਜੂਏ ਕੀ ਲਾ ਦੇਣਗੇ ਜੇ ਮੈਂ ਟਾਰਗੇਟ ਦੱਸਦਾ ਠੀਕ ਆ ਜੀ ਬਾਬੂ ਠੀਕ ਆ ਜੀ ਠੀਕ ਆ ਜੀ ਜੀ ਸੋਨਹਾਰ ਆਤਮਿਕਾ ਚਲੋ ਠੀਕ ਆ ਬਸ ਮੀਡੀਆ ਵਾਲਾ ਕੰਮ ਨਿਪੜ ਗਿਆ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਚਲੋ ਹੁਣ ਆਪਾਂ ਨਾ ਸਾਰਿਆਂ ਦਾ ਧੰਨਵਾਦ ਜਿਹੜੇ ਦੂਰੋਂ ਨੇੜੇ ਵੀਰ ਭਾਈ ਆਏ ਆ ਸਾਰੇ ਹਨਾ ਵੱਟੇ ਆ ਲੱਗੇ ਰੋ ਬਾਬਾ ਜੀ ਨੌਜਵਾਨ ਨਾਲ ਆ ਜੀ ਤੁਹਾਡੇ ਨਾਲ ਬਾਬਾ ਜੀ ਤੁਹਾਡੇ ਹਰ ਇੱਕ ਨਾਲ ਆ ਜੀ ਤੁਹਾਡੇ ਅੱਜ ਇਤੋਂ ਸਾਰੇ ਸੌਂ ਖਾ ਕੇ ਜਾਏ ਉਹ ਵੀ ਜੇ ਕੋਈ ਪਿੱਛੇ ਹਟੇ ਤਾਂ ਦੇਖ ਲੋ ਜਿਹੜਾ ਕਰਦਾ ਗੁਰੂ ਘਰ ਦੀ ਸੌ ਨੂੰ ਹਾਂ ਬੋਲੇ ਸੋਨ ਨਿਹਾਲ ਸਤਿ ਸ਼੍ਰੀ ਅਕਾਲ